ਤੇ ਮੈਂ ਤੇ Naksh ਕੋਠੇ ਦੀ ਛੱਤ ਤੇ, ਤੇ ਅਸੀਂ ਚਾਲੂ ਕਰਨ ਲੱਗੇ ਹਾਂ vlog। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਤੇ ਕਿੰਨੀ ਕਿੰਨਾ ਕੁ ਮੀਂਹ ਆਇਆ ਸਾਡੇ?
ਬਹੁਤ ਹੀ ਜ਼ਿਆਦਾ, ਸਾਡੇ ਸਕੂਲ 'ਚ ਪਾਣੀ ਇਕੱਠਾ ਹੋ ਗਿਆ।
ਫਿਰ ਕਿੱਦਾਂ ਬੱਚੇ ਬਾਹਰ ਕੱਢੇ ਉਹਨਾਂ?
ਵੈਨ ਥਾਣੀ। ਕਈ
ਵੈਨਾਂ 'ਚ ਵੈਨਾਂ 'ਚ ਭਰ ਭਰ ਕੇ ਬੱਚੇ ਫਿਰ ਬਾਹਰ ਕੱਢੇ?
ਕੋਈ ਆਟੋ 'ਚ,
ਕਈ ਆਟੋ 'ਚ ਬਹਿ ਕੇ ਆਏ। ਅੱਛਾ, ਇੰਨਾ ਇੰਨੀ ਬਾਰਿਸ਼ ਹੋਈ ਅੱਜ। ਤੇ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਜੀ, ਆਹ ਵੇਖੋ ਸਾਡੇ ਨਾ ਇੱਥੇ ਹੈਗੀਆਂ ਪੜੋਲਾਂ ਦੀਆਂ ਵੇਲਾਂ, ਪੜੋਲ। ਤੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅੱਜ ਇਸ ਵਲੌਗ 'ਚ ਪੜੋਲ ਕਿੰਨੇ ਕੁ ਲੱਗੇ ਆ। ਤੇ ਇਹ ਆ ਜੀ ਵੇਲਾਂ, ਇਹ ਵੇਖੋ। ਤੇ ਇਹ 'ਤੇ ਚੜੇ ਆ ਕਾਢੇ, ਆਹ ਵੇਖੋ। ਤੇ ਇਹ ਆ ਜੀ ਵੇਲ, ਤੇ ਨਿੱਕੇ ਨਿੱਕੇ ਲੱਗੇ ਆ ਪੜੋਲ। ਜਦੋਂ ਮੈਂ ਆਇਆ ਤੇ ਜਦੋਂ ਮੈਂ ਆਹ ਆਹ ਪੜੋਲ ਦੇਖਿਆ ਨਾ, ਤੇ ਮੈਨੂੰ ਮੈਂ ਡਰ ਗਿਆ, ਮੈਂ ਕਿਹਾ ਜ਼ਿਆਦਾ ਸੱਪ ਬੈਠਾ। ਆਹ ਵੇਖੋ, ਤੇ ਇਹ ਰਿਹਾ ਜੀ, ਇਹ ਸਾਡੇ ਲੱਗੇ ਆ ਜੀ ਪੜੋਲ ਕਾਫੀ ਜ਼ਿਆਦੇ। ਤੇ ਵੇਲ ਵੀ ਬੜੀ ਵੱਡੀ ਆ। ਤੇ ਇਹ ਵੇਖੋ ਜੇ ਨਿਊ ਕਿੰਨੇ ਲੱਗਣ ਡੇ। ਤੇ ਇਹ ਰਹੇ ਜੀ ਪੜੋਲ ਸਾਡੇ ਤੇ ਪੜੋਲਾਂ ਦੀਆਂ ਵੇਲਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਮੈਂ ਹੋਰ ਵੀ ਵੇਖਣ ਦੀ ਕੋਸ਼ਿਸ਼ ਕਰਨ ਡਿਆ, ਤੁਹਾਨੂੰ ਹੋਰ ਵੀ ਦਿਖਾਉਣਾ ਮੈਂ ਪੜੋਲ ਜੇ ਲੱਗਾ ਹੋਇਆ। ਤੇ ਇੱਕ ਆਹ ਲੱਗੇ ਜੀ ਦੋ ਨਿੱਕੇ ਨਿੱਕੇ, ਆ ਵੇਖੋ, ਇਹ ਵੀ ਲੱਗੇ ਨੇ ਛੋਟੇ ਛੋਟੇ, ਇਹ ਵੀ ਲੱਗੇ ਹੋਏ ਨੇ।
ਥੱਲੇ ਵੇਖ ਇਹਨਾਂ ਦੇ।
ਤੇ ਉਹ ਵੇਖੀਏ ਜੀ, ਉਹ ਸਭ ਤੋਂ ਵੱਡਾ ਉਹ ਲੱਗਾ ਹਨਾ, ਆਹ ਵਾਲਾ, ਇਹ ਵੇਖੋ, ਇਹ ਆ ਪੜੋਲ। ਤੇ ਵੀਡੀਓ ਚੰਗੀ, ਇਹ ਵਾਲਾ ਵੀ ਹੈਗਾ ਜੀ, ਆ ਵੇਖੋ, ਹਾਂ ਇਹ ਵੀ ਲੱਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨੀ ਜੀ, ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਹੋਰ ਵੀ ਆਪਾਂ ਕਿਤੇ ਵੇਖਦੇ ਆ, ਜੇ ਕਿਤੇ ਲੱਗਾ ਹੋਇਆ ਤਾਂ ਤੁਹਾਨੂੰ ਮੈਂ ਦਿਖਾਉਣਾ।
ਸਾਡੇ ਤੇ ਹੋਈ ਜੀ ਅੱਜ ਬਹੁਤ ਬਾਰਿਸ਼, ਜਿਹਦੇ ਕਾਰਨ ਤੇ ਉਹ ਬੱਦਲ ਫੇਰ ਹੀ ਬੱਦਲ ਬਹੁਤ ਹੀ ਆ ਗਿਆ ਤੇ ਆਸਮਾਨ ਹੋਇਆ ਨੀਲਾ ਨੀਲਾ। ਨਕਸ਼ ਡਿਆ ਛੱਤ ਤੇ ਚੜ੍ਹੇ ਸਾਂ ਆਪਾਂ ਤੇ ਨਕਸ਼ ਕਹਿੰਦਾ ਵੀ ਅੱਜ ਆਪਾਂ ਵਲੋਗ ਦਈਏ, ਪੜੋਲ ਦਿਖਾਈਏ।
ਪੜੋਲ ਹਜੇ ਵੀ ਬੜੇ ਆ ਥੱਲੇ ਬੜੇ।
ਥੱਲੇ ਵੀ ਬੜੇ ਆ ਨਾ। ਤੇ ਜੇ ਤੁਹਾਨੂੰ ਸਾਡਾ ਇਹ ਵਲੋਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਅਸੀਂ ਤੁਹਾਨੂੰ ਆਪਣੇ ਅਮਰੂਦਾਂ ਵੱਲ ਵੀ ਖੜਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਆਪਣੇ ਅਮਰੂਦ।
ਚਲੋ let's go, चलते हैं।
ਇਹ ਆ ਜੀ ਸਾਡੇ ਅਮਰੂਦ। ਜੇ ਦੇਖੋ,
ਅਮਰੂਦ ਦੇਖੋ, ਅਮਰੂਦ।
ਇਹਨੂੰ ਵੀ ਨਿੱਕੇ ਨਿੱਕੇ ਲੱਗੇ ਆ ਜੀ ਅਮਰੂਦ। ਤੇ ਅਮਰੂਦ ਸਾਡੇ ਆ ਬਹੁਤ ਵੱਡਾ ਬੂਟਾ।
ਅਮਰੂਦ
ਕਿੱਥੇ ਤੋੜ ਗਿਆ? ਕਿੱਥੇ ਲੱਗਾ?
ਉਹ ਵੇਖੋ, ਪਰ ਅਜੇ ਇੰਨਾ ਵੀ ਨਹੀਂ ਹੋਇਆ।
ਹਾਂ, ਇਹ ਅਜੇ ਠਹਿਰ ਜਾਣਾ, ਅਜੇ ਨਹੀਂ ਟੁੱਟਣੇ ਇਹ।
ਨਿੱਕਾ।
ਤੇ ਅਮਰੂਦਾਂ ਨੂੰ ਫਲ ਵੀ ਚੰਗਾ ਪਿਆ ਐਤਕੀ।
ਪਾਰਕ ਤੇ ਬਹੁਤ
ਹਾਂ, ਤੇ ਇਹ ਇਹ ਸੀ ਸਾਡਾ ਅੱਜ ਦਾ ਵਲੌਗ ਜੀ। ਜੇ ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।
अभी गाइस मैं बूंद मार रहा हूँ, ये देखो।
ਤਾਂ ਮਿਲेंगे,
नेक्स्ट व्लॉग में।
Bye bye.
Bye bye.